ਆ ਜਾ।
ਕੋਈ ਨਹੀਂ, ਕੋਈ ਬੈਠਾ ਰਹਿਣ ਦੇ ਇਹਨੂੰ, ਬੈਠਾ ਰਹਿਣ ਦੇ। ਦੱਸ। ਨਹੀਂ, ਨਹੀਂ। ਨਹੀਂ, ਨਹੀਂ।
ਤੂੰ ਕਿਉਂ ਨਹੀਂ ਚੜ੍ਹਿਆ?
ਤਾਕੀ ਕੋਲ ਆ ਜਾ, ਤਾਕੀ ਕੋਲ ਆ। ਨਹੀਂ, ਨਹੀਂ, ਇਹਨੂੰ ਪੁੱਛ ਵੀ ਜਗ੍ਹਾ ਹੈਗੀ ਆ ਜਗ੍ਹਾ ਹੈਗੀ ਆ।
ਗੱਡੀ ਯਾਰ, ਮੈਂ ਕਾਊਂਟਰ ਖਾਲੀ ਗੱਡੀ ਸੀ।
ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ। Punjab Roadways PunBus PRTC Contract Worker Union ਸੂਬੇ ਦਾ ਮੀਤ ਪ੍ਰਧਾਨ ਹੈ ਜੀ।
ਅੱਛਾ, ਕੱਲ੍ਹ ਜਿਹੜੀ ਉਹ ਘਟਨਾ ਹੋਈ ਆ, ਮੁਲਾਜ਼ਮ ਬੱਸ ਦੇ ਮੂਹਰੇ ਚੜ੍ਹਿਆ ਬੈਠਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਕੱਲ੍ਹ ਇਹ ਘਟਨਾ ਹੋਈ ਹੈ, ਕੱਲ੍ਹ ਆਪਣੀ ਬੱਸ ਲਗਭਗ 6 ਵਜੇ ਸ਼ਾਮ ਨੂੰ ਚੀਕੇ ਨੂੰ ਜਾ ਰਹੀ ਸੀ। ਬੱਸ ਦੇ ਵਿੱਚ ਲਗਭਗ 100 ਸਵਾਰੀ ਸੀ, ਓਵਰਲੋਡ ਸੀ ਬੱਸ, ਤੇ ਬੱਸ ਦੇ ਵਿੱਚ ਜਗ੍ਹਾ ਨਹੀਂ ਮਿਲੀ ਉਹਨੂੰ ਬੈਠਣ ਵਾਸਤੇ। ਤੇ ਉਹਨੇ ਇੰਨੀ ਬਦਤਮੀਜ਼ੀ ਕੀਤੀ ਮੁੰਡੇ ਨੇ, ਪਹਿਲਾਂ ਤਾਂ ਆ ਕੇ ਉਹ ਡਰਾਈਵਰ ਦੇ ਗਲ ਪਿਆ, ਉਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਤੇ ਫਿਰ ਜਾ ਕੇ ਸ਼ਾਇਦ ਉਹਨੇ ਨਸ਼ਾ ਕੀਤਾ ਹੋਇਆ ਸੀ, ਜਾ ਕੇ ਉਹ ਬੱਸ ਦੇ ਮੂਹਰੇ ਫਰੰਟ ਦੇ ਅੱਗੇ ਬੈਠ ਗਿਆ, ਜਿਹਦੇ ਨਾਲ ਕੋਈ ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ ਸੀ। ਤੇ ਉਹ ਆਪਣੀ ਜਾਨ ਨੂੰ ਮੁਸੀਬਤ 'ਚ ਪਾ ਕੇ ਫਰੰਟ ਤੇ ਜਾ ਕੇ ਬੱਸ ਦੇ ਮੂਹਰੇ ਬਹਿ ਗਿਆ। ਅੱਗੇ ਜਾ ਕੇ ਡਰਾਈਵਰ ਨੇ ਗੱਡੀ ਰੋਕੀ, ਉੱਥੋਂ ਆਪਣੇ ਇੰਸਪੈਕਟਰ ਵਗੈਰਾ ਆਏ, ਉਹਨਾਂ ਨੇ ਜਾ ਕੇ ਉਹਨੂੰ ਬੱਸ ਦੇ ਮੂਹਰੋਂ ਉਤਾਰਿਆ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਮੈਨੇਜਮੈਂਟ ਨੂੰ ਬੇਨਤੀ ਕਰਦੇ ਹਾਂ ਵੀ ਅਜਿਹੇ ਲੋਕਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਮੰਗ ਕਰਦੇ ਹਾਂ ਵੀ ਅਜਿਹੇ ਲੋਕਾਂ ਨੂੰ ਸਬਕ ਸਿਖਾਇਆ ਜਾਵੇ। ਇਸ ਦੇ ਨਾਲ ਆਮ ਜਨਤਾ ਨੂੰ ਵੀ ਇੱਕ ਵਧੀਆ ਮੈਸੇਜ ਆਏਗਾ। ਜੋ ਇਹ ਗਲਤ ਅਨਸਰ ਨੇ, ਜਾਣ ਬੁੱਝ ਕੇ ਆਪਣੀ ਤਾਂ ਆਪਣੀ, ਨਾਲ ਆਮ ਪਬਲਿਕ ਦੀ ਜਿਹੜੀ ਜਾਨ ਆ ਉਹਨੂੰ ਵੀ ਜੋਖਮ 'ਚ ਪਾਉਂਦੇ ਨੇਗੇ। ਸੋ ਵਾਹਿਗੁਰੂ ਦੀ ਕਿਰਪਾ ਹੋ ਗਈ, ਕੋਈ ਘਟਨਾ ਨਹੀਂ ਵਾਪਰੀ, ਦੁਰਘਟਨਾ ਨਹੀਂ ਵਾਪਰੀ। ਨਹੀਂ ਜਿਹੜੇ ਹਿਸਾਬ ਨਾਲ ਉਹ ਅੱਗੇ ਬੈਠਿਆ ਸੀ, ਕੋਈ ਨਾ ਕੋਈ ਘਟਨਾ ਜਿਹੜੀ ਵਾਪਰ ਸਕਦੀ ਸੀਗੀ।